ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਖੀਂ ਵੇਖ ਨਾ ਰੱਜੀਆਂ, ਸੜਕ ਉੱਪਰ ਤੁਰੀ ਜਾਂਦੀ ਸੋਹਣੀ ਔਰਤ ਜਦੋਂ ਤੁਸੀਂ ਦੇਖਦੇ ਹੋ ਤਾਂ ਉਸ ਉੱਪਰ ਪਹਿਲੀ ਪਈ ਨਜ਼ਰ ਸੁਭਾਵਿਕ ਹੀ ਹੈ। ਦੂਜੀ ਵਾਰ ਜਦ ਤੁਸੀਂ ਦੇਖਦੇ ਤਾਂ ਵੀ ਸੁਭਾਵਿਕ ਹੀ ਹੈ, ਕਿਉਂਕਿ ਕੁਦਰਤ ਦਾ ਸੁਹੱਪਣ ਤੁਹਾਡੀ ਨਿਗਾਹ ਨੂੰ ਅਚੰਭਿਤ ਕਰਦਾ ਹੈ। ਪਰ ਜਦ ਤੁਸੀਂ ਤੀਜੀ ਵਾਰ, ਫਿਰ ਤਾਂ ਥੋੜ੍ਹੀ ਹਿਲਜੁਲ ਹੈ ਅੰਦਰ। ਪਰ ਜਦ ਚੌਥੀ, ਪੰਜਵੀਂ ਤੇ ਮੁੜ ਅੱਖਾਂ ਦੇ ਟੀਰ ਵਿੱਚੋਂ ਫਿਰ ਪਿੱਛੇ ਮੁੜ ਮੁੜ ਦੁਬਾਰਾ ਦੁਬਾਰਾ ਧੌਣ ਘੁਮਾ ਘੁਮਾ ਕੇ, ਤਾਂ ਅੰਦਰ ਬਿਮਾਰ ਹੈ, ਕੋਈ ਵਾਇਰਸ ਹੈ ਅੰਦਰ। ਤੇ ਜੇ ਇਹ ਬਿਮਾਰੀ ਬੁੱਢੇ ਹੋਣ ਤੱਕ ਨਹੀਂ ਗਈ ਤਾਂ ਫਿਰ ਤਾਂ ਉਹੀ ਲਾ ਇਲਾਜ ਪੱਕ ਗਈ ਹੈ ਨਾ ਹੁਣ। ਇਲਾਜ ਤਾਂ ਹੁਣ ਸਮਾਂ ਹੀ ਕਿੱਥੇ। ਤੇ ਇਹ ਹਿੰਦੁਸਤਾਨ ਦੇ ਮੂਲ ਦੇ ਲੋਕਾਂ ਵਿੱਚ ਜ਼ਿਆਦਾ ਨਹੀਂ, ਆਪਣਿਆਂ ਵਿੱਚ ਵੀ ਅੱਖ ਦੱਸਦੀ ਹੈ ਕਿ ਬਾਹਰ ਕੀ ਚੱਲ ਰਿਹਾ। ਅੱਖ ਸਿਰ ਨੂੰ ਸਿਗਨਲ ਭੇਜਦੀ ਹੈ, ਸਿਰ ਨੂੰ ਸਹਿਮਤ ਕਰਦੀ ਹੈ। ਸਿਰ ਨੇ ਰੋਕਣਾ ਜੋ ਹੋਇਆ ਡੰਡਾ ਲੈ ਕੇ, ਪਰ ਅੱਖ ਸਿਰ ਨੂੰ ਵੀ ਨਾਲ ਰਲਾ ਲੈਂਦੀ ਹੈ, ਸਿਰ ਨੂੰ ਵੀ ਉਕਸਾ ਲੈਂਦੀ ਹੈ ਅੱਖ। ਜਦ ਸਿਰ ਸਹਿਮਤ ਹੋ ਜਾਂਦਾ ਹੈ ਤਾਂ ਅੱਖਾਂ ਦੀਆਂ ਪਾਉ ਵਾਰਾਂ। ਸਿਰ ਦੀ ਜਦ ਸਹਿਮਤੀ ਹੋ ਜਾਂਦੀ ਹੈ ਤਾਂ ਅੱਖ ਨਾਲ, ਤਾਂ ਅੱਖ ਫਿਰ ਅਗਲਾ ਦਰਵਾਜ਼ਾ ਪਾਰ ਕਰਦੀ ਹੈ ਤੇ ਕੱਪੜਿਆਂ ਦੇ ਵਿੱਚੋਂ ਦੀ ਹੀ ਔਰਤ ਦੇ ਬਦਨ ਦੀ ਸਕੈਨਿੰਗ ਕਰਕੇ ਸਿਰ ਨੂੰ ਭੇਜਣ ਲੱਗਦੀ ਹੈ। ਸਿਰ ਰਸ ਲੈਣ ਲੱਗਦਾ ਹੈ ਤੇ ਉਸੇ ਰਸ ਦਾ ਹਿੱਸਾ ਵਾਪਸ ਅੱਖ ਨੂੰ ਦਿੰਦਾ ਹੈ। ਮੁੜ ਦੋਵੇਂ ਰਲ ਕੇ ਅੱਗੇ ਤੋਂ ਅੱਗੇ ਦਾ ਰਸਤਾ ਫੜ ਲੈਂਦੇ। ਉਹ ਅਗਲਾ ਰਸਤਾ ਜਿਸ ਨੂੰ ਤੁਸੀਂ ਵਾਸਨਾ ਕਹਿੰਦੇ। ਅੱਖ ਅਗਲੇ ਦਾ ਕੱਦ ਕਾਠ, ਅੱਗਾ ਪਿੱਛਾ, ਹੇਠਾਂ ਉੱਤਾ ਸਭ ਸਕਿੰਟਾਂ ਵਿੱਚ ਹੀ ਮਿੰਨ ਕੱਢਦੀ। ਅੱਖ ਸਿਰ ਨੂੰ ਹੋਰ ਉਤਸੁਕ ਕਰਨ ਵਾਲੀਆਂ ਤਸਵੀਰਾਂ ਭੇਜਣ ਲੱਗਦੀ। ਅੱਖ ਰੱਜਦੀ ਥੋੜ੍ਹਾ ਹੈ ਫਿਰ ਜਦ ਸਿਰ ਖੁੱਲ੍ਹ ਦਿੰਦਾ ਹੈ। ਸਿਰ ਨੇ ਅੱਖ ਨੂੰ ਰੋਕਣਾ ਸੀ, ਪਰ ਸਿਰ ਤਾਂ ਖੁਦ ਉਸ ਵੱਲੋਂ ਭੇਜੀਆਂ ਮੂਰਤਾਂ ਉੱਪਰ ਮੋਹਿਤ ਹੋਈ ਜਾ ਰਿਹਾ। ਤੇ ਬਹੁਤੀ ਵਾਰੀ ਅਜਿਹੀ ਖੇਡ ਵਿੱਚੋਂ ਹੀ ਬਲਾਤਕਾਰ ਜਨਮ ਲੈਂਦੇ ਹਨ। ਸਿਰ ਨੇ ਸਭ ਅੰਗਾਂ ਨੂੰ ਸਥਿਰ ਰੱਖਣਾ ਸੀ, ਪਰ ਸਿਰ ਨੇ ਸਭ ਨੂੰ ਆਪਣੇ ਰਸ ਵਿੱਚ ਸ਼ਾਮਲ ਕਰ ਲਿਆ। ਬਾਕੀ ਦੇਹ ਤਾਂ ਸਿਰ ਮਗਰ ਹੀ ਜਾਣੀ ਸੀ, ਪਰ ਇਹ ਸ਼ਰਾਰਤ ਸਾਰੀ ਅੱਖ ਨੇ ਕੀਤੀ। ਅੱਖ ਦੀ ਸ਼ਰਮ ਹੋਰ ਕੀ ਹੈ ਕਿ ਦੇਖਿਆ ਨਾ ਦੇਖਿਆ ਤੇ ਲੰਘ ਗਏ। ਅੱਖ ਦੀ ਜੌਬ ਸੀ ਕਿ ਬਾਹਰ ਦੇ ਹਾਲਾਤ ਸਿਰ ਨੂੰ ਦੱਸਦੇ ਰਹਿਣਾ, ਉੱਚੇ ਨੀਵੇਂ ਬਾਰੇ ਜਾਣਕਾਰੀ ਦਿੰਦੇ ਰਹਿਣਾ, ਤਾਂ ਕਿ ਸਿਰ ਬਾਕੀ ਦੇਹ ਨੂੰ ਠੁੱਡਾ ਠੇਡਾ ਨਾ ਲੱਗਣ ਦੇਵੇ। ਪਰ ਅੱਖ ਤਾਂ ਸੋਹਣੇ ਬਦਨ ਵਿੱਚ ਖੁੱਭ ਕੇ ਹੀ ਰਹਿ ਗਈ, ਮੱਖੀ ਦੇ ਗੁੜ ਵਿੱਚ ਖੁੱਭਣ ਵਾਂਗ। ਅਜਿਹੀ ਖੁੱਭੀ ਕਿ ਨਾਲ ਸਿਰ ਵੀ ਫਸਾ ਦਿੱਤਾ। ਉਸ ਅਜਿਹੀਆਂ ਮੋਹਣੀਆਂ ਤਸਵੀਰਾਂ ਸਿਰ ਨੂੰ ਭੇਜੀਆਂ ਕਿ ਸਿਰ ਵੀ ਨਾਲ ਹੋ ਲਿਆ। ਨਤੀਜਾ, ਚਿਰ ਦੀ ਗੱਲ ਹੈ, ਹਾਂਗਕਾਂਗ ਦੋਹੜੇ ਵਾਲਿਆਂ ਦਾ ਬਲਰਾਜ ਸਿੰਘ ਆਇਆ ਆਪਣੇ ਜਥੇ ਸਮੇਤ। ਬੁਲਾਰਾ ਤਗੜਾ ਸੀ। ਕੀਰਤਨ ਬਾਅਦ ਮਾਈਆਂ ਜੱਫੀਆਂ ਪਾ ਪਾ ਮਿਲਣ। ਇਸ ਤਮਾਸ਼ੇ ਨੂੰ ਦੇਖਦੇ ਮੇਰੇ ਇੱਕ ਮਿੱਤਰ ਦਾ ਬਜ਼ੁਰਗ, ਜੋ ਮੇਰੇ ਨੇੜੇ ਖੜ੍ਹਾ ਸੀ, ਕਹਿੰਦਾ, ਇਹ ਬੰਦਾ ਜ਼ਿਆਦਾ ਹੀ ਜੱਫੀਆਂ ਪਾ ਪਾ ਨਹੀਂ ਮਿਲ ਰਿਹਾ? ਚੱਲ ਜੇ ਮਾਈਆਂ ਨੂੰ ਅਕਲ ਨਹੀਂ, ਇਸ ਨੂੰ ਤਾਂ ਹੋਣੀ ਬਣਦੀ ਹੈ। ਉਹੀ ਗੱਲ ਹੋਈ, ਮਹੀਨੇ ਬਾਅਦ ਹੀ ਚਿੱਠੇ ਬਾਹਰ ਦੇ ਤੇ ਬਲਰਾਜ ਅੰਦਰ। ਬਜ਼ੁਰਗ ਦਾ ਕੰਮ ਜਵਾਨ ਬੀਬੀ ਦੇ ਸਿਰ ਤੇ ਹੱਥ ਰੱਖ ਕੇ ਪਿਆਰ ਦੇਵੇ ਤੇ ਜਵਾਨ ਤਾਂ ਦੂਰੋਂ ਫਤਿਹ ਪ੍ਰਵਾਨ ਕਰੇ, ਨਹੀਂ ਤਾਂ ਮਾਈਆਂ ਹੱਥੋਂ ਦੁੱਧ ਪੀਣੇ ਮਜਨੂੰ ਛੇਤੀ ਪਕੜ ਹੋ ਜਾਂਦੇ ਹਨ।
ਅੱਖ ਕਦੇ ਵੀ ਬੰਦੇ ਨੂੰ ਖਤਾ ਦੇ ਜਾਂਦੀ ਹੈ। ਅੱਖ ਪਤਾ ਵੀ ਨਹੀਂ ਲੱਗਣ ਦਿੰਦੀ ਕਿ ਉਹ ਕਿਹੜੇ ਵੇਲੇ ਕਿਵੇਂ ਦੇ ਸੀਨ ਬਣਾ ਕੇ ਸਿਰ ਨੂੰ ਸ਼ਾਮਲ ਕਰ ਲੈਂਦੀ ਹੈ ਤੇ ਬੰਦਾ ਅਜਿਹੇ ਜਾਲ ਵਿੱਚ ਫਸਦਾ ਹੈ, ਨਾ ਇੱਜ਼ਤ ਰਹਿੰਦੀ ਹੈ ਨਾ ਆਬਰੂ। ਅੱਖ ਰੱਜਦੀ ਨਹੀਂ, ਅੱਖ ਕਦੇ ਤ੍ਰਿਪਤ ਨਹੀਂ ਹੁੰਦੀ, ਅੱਖ ਹਮੇਸ਼ਾ ਪਿਆਸੀ ਰਹਿੰਦੀ ਹੈ। ਇਸ ਉੱਪਰੋਂ ਜੇ ਸਿਰ ਦਾ ਜਾਣੀ ਸ਼ੁੱਧ ਵਿਚਾਰ ਦਾ ਡੰਡਾ ਚੁੱਕ ਹੋ ਜਾਵੇ ਤਾਂ ਇਹ ਬੇਲਗਾਮ ਹੋ ਜਾਂਦੀ ਹੈ, ਕਿਉਂਕਿ ਇਹ ਰੰਗ ਤਮਾਸ਼ਿਆਂ ਨਾਲ ਕਦੇ ਰੱਜਦੀ ਨਹੀਂ, ਕਦੇ ਨਹੀਂ ਰੱਜਦੀ। ਧੰਨਵਾਦ।